ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਭਾਈ ਜਸਵਿੰਦਰ ਸਿੰਘ ਜੀ, ਆਪਣੇ ਜਿਹੜੀ ਸਾਰ ਕਿਤਾਬੜੀ ਦਾ ਟੀਕਾ ਆਪਾਂ ਪੜ੍ਹਿਆ ਪਹਿਲਾਂ ਸੰਤ ਸੁਰਜੀਤ ਸਿੰਘ ਜੀ ਵਾਲਾ ਹੈ ਨਾ,
ਸਤਿ ਜੀ।
ਉਹ ਜਿਹੜਾ ਟੀਕਾ ਉਹ ਅੱਖਰੀ ਅਰਥਾਂ ਵਾਸਤੇ ਬਹੁਤ ਵਧੀਆ। ਹਾਂਜੀ, ਵੀ ਉਹਦੇ ਨਾਲ ਤੁਹਾਨੂੰ ਜਿਹੜੀ ਹੈ ਮਤਲਬ ਪਦ ਪਦਾਰਥ ਦੀ ਨੌਲੇਜ ਹੋ ਗਈ ਹੈ।
ਸਤਿ ਜੀ।
ਅਤੇ ਹੁਣ ਜਿਹੜਾ ਟੀਕਾ ਆਪਾਂ ਪੜ੍ਹਾਂਗੇ ਇਹ ਤੁਹਾਨੂੰ ਹੋਰ ਡੂੰਘਾ ਦੇ ਅਰਥ ਜਿਹੜੇ ਨੇ ਉਹਦੇ, ਉਹ ਹੋਰ ਜਿਹੜੇ ਭਾਵ ਅਰਥ ਨੇ ਉਹ ਖੋਲ੍ਹਣ ਵਾਸਤੇ ਬੜਾ ਯੋਗ ਟੀਕਾ ਹੈ ਇਹ।
ਸਤਿ ਜੀ।
ਅਤੇ ਤੁਸੀਂ ਇਹਦੇ ਵਿੱਚੋਂ ਹੁਣ ਸਰਵਣ ਨੂੰ ਕਰੋ। ਆਪਾਂ ਇਹਦੀ ਪਹਿਲਾਂ ਭੂਮਿਕਾ 'ਤੇ ਜਿਹੜੀ ਸੰਤਾਂ ਨੇ ਲਿਖੀ ਹੈ, ਥੋੜ੍ਹੀ ਮਹਿੰਗੀ ਹੈ, ਉਹਦੇ ਉੱਤੇ ਵਿਚਾਰ ਕਰਦੇ ਹਾਂ। ਖੋਲ੍ਹ ਭੂਮਿਕਾ ਵਾਲਾ ਪੰਨਾ ਖੋਲ੍ਹ ਲਿਆ?
ਹਾਂਜੀ ਮਹਾਰਾਜ।
ਹਾਂ, ਤੁਸੀਂ ਬੋਲੋਗੇ?
ਸਤਿ ਜੀ।
ਹਾਂਜੀ।
ਭੂਮਿਕਾ। ਸ੍ਰੀ ਵਾਹਿਗੁਰੂ ਜੀ।
ਹਾਂਜੀ।
ਸਾਤਵਿਕ ਜਨ ਇਸ ਵਿਨਸਵਰ ਨਿਸਾਰ ਸੰਸਾਰ ਕੇ ਚੀਟੀ ਸੇ ਲੇਕਰ ਚਤੁਰਾਨਨ ਪਰਯੰਤ ਸੰਪੂਰਨ ਪ੍ਰਾਣੀ ਮਾਤਰ ਸੁਖ ਲਿਪਸਾ ਇੱਛਾ ਮੈਂ ਲਿਪਤ ਹੈ।
ਸਮਝ ਆਈ ਹੈ?
ਹਾਂਜੀ ਮਹਾਰਾਜ ਜੀ, ਜਿਹੜੇ ਜੀਵ ਨੇ ਸਾਰੇ ਚੀਟੀ ਤੋਂ ਲੈ ਕੇ
ਸਾਤਵਿਕ ਜਨ ਹੁੰਦਾ ਜਿਵੇਂ ਆਪਾਂ ਕਹਿੰਦੇ ਹੈਲੋ ਗਾਈਜ਼, ਹਾਏ ਪਿਆਰੇ ਪਿਆਰੀ ਸਾਧ ਸੰਗਤ ਜੀ ਕਹਿੰਦੇ ਆ ਨਾ।
ਅੱਛਾ ਜੀ।
ਕਿਸੇ ਨੂੰ ਆਪਾਂ ਪਹਿਲਾਂ ਮਤਲਬ ਮੁਖਾਤਬ ਹੁੰਦੇ ਹਾਂ, ਉਹਨੇ ਤੁਹਾਨੂੰ ਮੁਖਾਤਬ ਹੋ ਕੇ ਸਾਤਵਿਕ ਜਨ, ਉਹਨੇ ਹੇ ਸਤੋਗੁਣੀ ਬਿਰਤੀ ਵਾਲੇ ਲੋਕੋ, ਸਾਧੂ ਜਨੋ, ਇਸ ਵਿਨਸ਼ਵਰ ਸੰਸਾਰ ਜਿਹੜਾ ਨਾਸਮਾਨ ਹੈ, ਚੀਟੀ ਸੇ ਕੀੜੀ ਤੋਂ ਲੈ ਕਰ ਬ੍ਰਹਮਾ ਤੱਕ, ਚਤੁਰਾਨਨ ਨੇ ਬ੍ਰਹਮਾ,
ਬ੍ਰਹਮਾ।
ਬ੍ਰਹਮਾ ਤੱਕ ਸੰਪੂਰਨ ਪ੍ਰਾਣੀ, ਜਿੰਨੇ ਵੀ ਪ੍ਰਾਣੀ ਨੇ, ਮਾਤਰ ਸੁਖ ਇੱਛਾ ਮੈਂ ਲਿਪਤ ਹੈ, ਸੁਖ ਦੀ ਇੱਛਾ ਉਹਨਾਂ ਨੂੰ।
ਸਤਿ ਜੀ।
ਤਥਾਪੀ ਵਹ ਸੁਖ ਵਿਖ ਸਪੰਨਾ ਅਨਵਤ ਜ਼ਹਿਰ ਸੇ ਮਿਲੇ ਹੋਏ ਭੋਜਨ ਕੀ ਤਰ੍ਹਾਂ ਦੁੱਖ ਸਹਿਤ ਹੈ, ਦੁੱਖ ਸੰਪਰਕ ਹੈ। ਯਾਨੀ ਜਿਹੜਾ ਜਿਹੜਾ ਵੀ ਸੁੱਖ ਹੈ ਸੰਸਾਰ ਦੇ ਵਿੱਚ, ਉਹ ਜ਼ਹਿਰ ਨਾਲ ਮਿਲਿਆ ਹੋਇਆ, ਜ਼ਹਿਰ ਵੀ ਹੈ।
ਸਤਿ ਸਤਿ ਜੀ।
ਦੁੱਖ ਸਹਿਤ ਹੈ ਅਥਵਾ ਦੁੱਖ ਰਹਿਤ ਹੈ, ਇਸ ਵਿਚਾਰ ਕੋ ਛੋੜ ਕਰ, ਯਾਨੀ ਇਹ ਵਿਚਾਰ ਛੱਡ ਦੇਣੀ ਵੀ ਸੁੱਖ ਰਹਿਤ ਹੈ ਜਾਂ ਦੁੱਖ ਰਹਿਤ ਹੈ। ਹਾਂਜੀ।
ਸਤਿ ਜੀ।
ਕਹਿੰਦਾ ਇਸ ਵਿਚਾਰ को छोड़कर सुख संपादका श्रेणी में ਅਗਰ ਗਵਨੇ ਜਾ ਰਹੇ हैं, ਯਾਨੀ ਸੁੱਖ ਨੂੰ ਪ੍ਰਾਪਤ ਕਰਨ ਲਈ ਉਧਰ ਤੁਰੇ ਜਾਂਦੇ ਸਾਰੇ ਹੀ।
ਸਤਿ ਜੀ।
उन साधारण जन मंडल को सुखैन सुख सिंहासन रूढ़ कराने के लिए ईश्वर आज्ञा रूप वेद भगवान ही एक ਧਰਮ ਮਹਾਮੰਡਲ ਹੈ। ਉਹ ਕਹਿੰਦਾ ਪ੍ਰਾਣੀ ਮਾਤਰ ਨੂੰ ਸੁੱਖ ਦੇਣ ਵਾਸਤੇ ਇੱਕ ਜਿਹੜੀ ਈਸ਼ਵਰ ਦੀ ਆਗਿਆ ਵੇਦ ਵਿੱਚ ਹੈ, ਉਹੀ ਸੁੱਖ ਦੇ ਸਕਦੀ ਹੈ।
ਸਤਿ ਜੀ।
ਧਰਮ ਹੀ ਮਹਾਮੰਡਲ ਹੈ ਜਿੱਥੇ ਸੁੱਖ ਮਿਲ ਸਕਦਾ। ਧਰਮ ਸਰਬ ਸੁਖ ਖਾਨ ਜਾਨ ਸਭ ਕੋ ਹਿਤਕਾਰੀ।
तथा वेद भगवान के विवरण भूत टीका स्वरूप दर्शन, धर्मशास्त्र, नीति तंत्र प्रभृति भी अद्वितीय श्री गुरु मंडल है। ਯਾਨੀ ਵੇਦ ਭਗਵਾਨ ਦਾ ਇਹ ਟੀਕਾ ਕੀਤੇ ਹੋਏ ਧਰਮ ਸ਼ਾਸਤਰ ਨੇ, ਗ੍ਰੰਥ ਨੇ, ਉਹ ਵੀ ਜਿਹੜੇ ਨੇ ਸਿਮਰਤੀਆਂ ਵਗੈਰਾ, ਉਹ ਵੀ ਗੁਰੂਆਂ ਦੇ ਰਚੇ ਹੋਏ ਗ੍ਰੰਥ ਵੀ ਬੜੇ ਸੁਖਦਾਈ ਨੇ। फिर भी वह सुख लौकिक पारलौकिक भेद से द्विविध माना गया है। ਲੌਕਿਕ ਤੇ ਪਰਲੌਕਿਕ ਹੈ ਜੀ।
ਹਾਂਜੀ।
परलौकिक सुख उपदेशक धर्मशास्त्र प्रभृति निबंधों को विज्ञ मंडल ने स्वीकार किया। ਵਿਦਵਾਨਾਂ ਨੇ ਉਹਨੂੰ ਸਵੀਕਾਰ ਕੀਤਾ। ਵਿਗਿਆ ਮੰਡਲ ਹੁੰਦਾ ਗਿਆਨੀ ਪੁਰਸ਼ਾਂ ਦਾ।
ਗਿਆਨੀ ਪੁਰਸ਼।
और लौकिक सुख उपदेशक प्रधान गुरु नीति शास्त्र को अंगीकार कर देहली दीपक न्याय से द्विविध को सुखोपाय का व्यवहारा जीवी वकील भी बड़े हक से ठहराया गया है। ਯਾਨੀ ਜਿਹੜਾ ਸਾਨੂੰ ਨੀਤੀ ਸ਼ਾਸਤਰ ਦੱਸਿਆ ਸੰਸਾਰ ਦੇ ਵਿੱਚ ਕਿੱਦਾਂ ਰਹਿਣਾ, ਹਾਂਜੀ, ਉਹ ਵਿਹਾਰ ਜੀਵਨ ਵੀ ਸਾਨੂੰ ਸਮਝਾਇਆ ਗਿਆ। उस नीति शास्त्र के कर्ता कमंद मुनि तथा शुक्राचार्य तथा विदुर भगत प्रभृति अनेक महात्मा हुए जिन्होंने नीति शास्त्र ग्रंथ लिखे हैं।
ਸੱਤ ਜੀ।
तत्प्रणीत ग्रंथों को विस्तार युक्त होने से तथा गहन आशय गंभीर तात्पर्य होने से एक किसी पक्षपात शून्य युग पुरुष महात्माओं ने उन ग्रंथों से सार वचन निकाल कर तथा अन्य स्मृतियों से अनमूल्य रत्नों का संग्रह कर सूक्तावली नामक छोटा सा ग्रंथ निर्माण किया। ਛੋਟਾ ਜਿਹਾ ਗ੍ਰੰਥ ਉਹਨਾਂ ਨੇ ਬਣਾਇਆ, ਉਹਦਾ ਨਾਮ ਸੀ ਸੂਕਤਾਵਲੀ। ਸਾਰੇ ਗ੍ਰੰਥਾਂ ਦੇ ਵਿੱਚੋਂ ਨਿਚੋੜ ਕੱਢ ਕੇ, ਹਾਂਜੀ, ਤੇ उसको भी संस्कृत भाषा में होने के हेतु से साधारण जन उसका लाभ नहीं उठा सकते।
ਸੱਤ ਜੀ।
इसलिए पंचनद देश के, पंचनद माने पंजाब, पंचनद देश के कवि भूषण ਹਰੀਦਿਆਲ ਸਿੰਘ ਕਵੀ ਨੇ, ਹਰੀਦਿਆਲ ਜੀ ਹੋਏ ਨੇ ਜਿਹੜੇ ਪੰਡਿਤ ਬੇਣੀ ਪ੍ਰਸਾਦ ਦੀ ਔਲਾਦ ਚ ਹੋਏ ਨੇ, इसको छंदोबद्ध किया।
ਪੰਜਾਬ।
ਹਾਂਜੀ, उस छंदोबद्ध लिपि के मनोहर वचनों की सुगंधी सुखाभिलाषी पुरुषों के निकट पहुंचाने के लिए तथा सुधासर निवासी प्रेमी भाई वसावा सिंह जी की प्रार्थना अनुरोध से उदासीन संत स्वामी ज्वालादास जी ने आर्य भाषा हिंदी में मनोहर वार्तिक भाषा टीका किया। ਇਹ ਸੰਤ ਜਵਾਲਾ ਦਾਸ ਜੀ ਹੋਏ ਨੇ ਜਿਨ੍ਹਾਂ ਦੇ ਕੋਲੋਂ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਵੀ ਪੜ੍ਹੇ ਨੇ।
ਅੱਛਾ ਜੀ।
ਸੰਤ ਜਵਾਲਾ ਦਾਸ ਜਿਹੜੇ ਸੀ ਉਦਾਸੀ, ਇਹ ਸੰਤ ਸੁੰਦਰ ਸਿੰਘ ਹੋਰਾਂ ਦੇ ਵੀ ਉਸਤਾਦ ਸੀਗੇ।
ਸੱਤ ਹੈ ਜੀ।
जिसमें गाथा दृष्टांत पूर्व दिए हैं। इस टीका रूपी मनोहर फूल को देखकर सबका मन रूपी भौरा सुभायमान हो जावे, ऐसी मनोहर मनोरंजनी टीका करी है। आशा है कि आप सज्जन गण पठन पाठन द्वारा ਅਲੱਭਿਆ ਲਾਭ ਕੋ ਸੰਪਾਦਨ ਕਰ, ਜਾਣੀ ਜਿਹੜਾ ਨਹੀਂ ਲੱਭ ਸਕਦਾ ਉਹ ਲੱਭੇਗਾ। ਉਕਤ ਸਵਾਮੀ ਜੀ ਕਾ ਪਰਿਸ਼ਰਮ ਸਫਲ ਕਰੀਏਗਾ, ਯਾਨੀ ਜਿਹੜੇ ਸਵਾਮੀ ਜਵਾਲਾ ਦਾਸ ਜੀ ਨੇ ਉਦਮ ਕੀਤਾ ਉਹਨੂੰ ਤੁਸੀਂ ਪੜ੍ਹ ਕੇ ਸਫਲਾ ਕਰ ਸਕਦੇ ਹੋ। ਮਨੁੱਖ ਭਾਵ ਸੇ ਕੋਈ ਅਸ਼ੁੱਧੀ ਰਹਿ ਗਈ ਹੋ, ਸਵਯੰ ਸ਼ਾਸਤਰ ਅਨੁਸਾਰ ਸੋਧ ਲੈ। ਜੇ ਕੋਈ ਗਲਤੀ ਰਹਿ ਗਈ ਹੈ ਤਾਂ ਤੁਸੀਂ ਵਿਦਵਾਨ ਹੋ, ਸਾਧ ਸੋਧ ਲੈਣਾ ਸੀ।
ਸੱਤ ਹੈ ਜੀ।
ਤੇ ਇਹ ਸਵਾਮੀ ਜੀ ਦੇ ਥੱਲੇ ਬ੍ਰਹਮਕੇਤ ਉਹਨਾਂ ਦਾ ਨਾਮ ਹੈ, ਪਰਮਹੰਸ ਬ੍ਰਹਮਕੇਤ, ਉਹਨਾਂ ਦੇ ਦਸਤਖਤ ਨੇ ਥੱਲੇ। ਹੁਣ ਆਪਾਂ ਟੀਕਾ ਆਰੰਭ ਕਰਦੇ ਹਾਂ।
ਠੀਕ ਹੈ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਉਹ ਪ੍ਰਮਾਤਮਾ ਵਾਹਿਗੁਰੂ ਸਾਰਿਆਂ ਨੂੰ ਪੈਦਾ ਕਰਨ ਵਾਲਾ, ਸਾਰਿਆਂ ਦੀ ਪਾਲਣਾ ਪੋਸ਼ਣਾ ਕਰਨ ਵਾਲਾ, ਸਾਰਿਆਂ ਨੂੰ ਆਪਣੇ ਵਿੱਚ ਸ਼ਿੰਗਾਰ ਕਰਨ ਵਾਲਾ ਹੈ।
ਹਾਂਜੀ।
ਜਿਹੜੀਆਂ ਜੀਵ ਦੀਆਂ ਤਿੰਨ ਅਵਸਥਾ ਨੇ, ਜਾਗਰਤ, ਸੁਪਨ, ਸੁਖੋਪਤੀ, ਉਹਨਾਂ ਦੇ ਵਿੱਚ ਉਹ ਸਾਖਸ਼ੀ ਰੂਪ ਹੋ ਕੇ ਜਿਹੜਾ ਬ੍ਰਹਮ ਵਰਤਦਾ ਹੈ, ਹਾਂਜੀ, ਉਹ ਸਤ ਚੇਤਨ ਆਨੰਦ ਸਰੂਪ ਪ੍ਰਮਾਤਮਾ ਸਤਿਗੁਰੂ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ।
ਹਾਂਜੀ।
ਅਥ ਸ੍ਰੀ ਸਾਰਕੁਤਾਵਲੀ ਸਟੀਕ। ਅਥ ਮੈਨੇ ਹੁਣ, ਸ੍ਰੀ ਸੁਭਾਇਮਾਨ ਸਾਰਕੁਤਾਵਲੀ ਜੁਗਤੀਆਂ ਜੁਗਤੀਆਂ ਦਾ ਸਾਰ ਕੱਢਿਆ ਹੋਇਆ, ਉਹਦਾ ਟੀਕਾ ਕਰਾਂਗੇ। ਤਤਵ ਬੋਧਨੀ, ਤੱਤ ਦਾ ਗਿਆਨ ਕਰਾਉਣ ਵਾਲੀ ਕਿਰਤ ਬਣਾਈ ਹੈ ਪਰਮਹੰਸ ਸੰਤ ਜਵਾਲਾ ਦਾਸ ਉਦਾਸੀਨ ਜੀ ਨੇ, ਉਹਨਾਂ ਦੀ ਰਚਨਾ।
ਸੱਤ ਹੈ।
ਮੰਗਲ ਦੋਹਰਾ, ਇਹ ਮੰਗਲਾਚਰਨ ਦੇ ਦੋਹਰੇ ਸੰਤ ਜਵਾਲਾ ਦਾਸ ਨੇ ਲਿਖੇ ਨੇ। ਸੋਮ ਬਦਨ ਦੁਖ ਕਦਨ ਜੋ ਸ੍ਰੀ ਬੇਦੀ ਕੁਲ ਕੇਤ। ਚੰਦਰਮਾ ਵਰਗਾ ਜਿਹਨਾਂ ਦਾ ਸੁੰਦਰ ਮੁਖੜਾ ਹੈ, ਦੁੱਖਾਂ ਨੂੰ ਕੱਟਣ ਵਾਲੇ ਦੁੱਖ ਕਦਨ ਬੇਦੀ ਕੁਲ ਦੇ ਕੇਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਸ੍ਰੀ ਗੁਰੂ ਚਰਨ ਸਰੋਜ ਕੋ ਕਰੂੰ ਪ੍ਰਣਾਮ ਸੁਹੇਤ। ਗੁਰੂ ਨਾਨਕ ਦੇਵ ਜੀ ਦੇ ਚਰਨ ਕਮਲਾਂ ਨੂੰ ਮੈਂ ਬੜੇ ਪ੍ਰੇਮ ਨਾਲ ਮੱਥਾ ਟੇਕਦਾ। ਦਸਮ ਗੁਰੂ ਅਵਤਾਰ ਧਰ ਰਾਖੀ ਹਿੰਦਨ ਲਾਜ। ਦਸਮ ਗੁਰੂ ਜੀ ਨੇ ਅਵਤਾਰ ਧਾਰਨ ਕਰਕੇ ਹਿੰਦੂਆਂ ਦੀ ਲਾਜ ਰੱਖ ਲਈ। ਪਦ ਬੰਦਨ ਮੈਂ ਨਿਤ ਕਰੂੰ ਗ੍ਰੰਥ ਸਿੱਧ ਕੇ ਕਾਜ। ਉਹਨਾਂ ਦੇ ਚਰਨਾਂ ਤੇ ਮੈਂ ਮੱਥਾ ਟੇਕਦਾ ਗ੍ਰੰਥ ਦੀ ਸਿੱਧੀ ਵਾਸਤੇ। ਅਜਰ ਅਮਰ ਅਛੇਦ ਜੋ ਹਰ ਕਲੇਸ਼ ਤੇ ਦੂਰ, ਨਮਸਕਾਰ ਮੈਂ ਨਿਤ ਕਰੂੰ ਰਹਾ ਜੋ ਸਭ ਭਰਪੂਰ। ਜਿਹੜਾ ਪਰਮਾਤਮਾ ਅਜਰ ਹੈ, ਅਮਰ ਹੈ, ਅਛੇਦ ਹੈ, ਜਿਹੜਾ ਹਰ ਕਲੇਸ਼ ਤੋਂ ਦੂਰ ਹੈ, ਉਸ ਪਰਮੇਸ਼ਰ ਨੂੰ ਮੈਂ ਨਮਸਕਾਰ ਕਰਦਾ, ਸਾਰਿਆਂ ਜੋ ਪਰਿਪੂਰਨ ਹੈ। ਸਮ ਦਮਾਦ ਵੈਰਾਗ ਨੇ ਸਤਿਗੁਰ ਲੈ ਅਵਤਾਰ, ਅਭਿਮੰਦਨ ਮੈਂ ਨਿਤ ਕਰੂੰ ਮੁਝ ਕੋ ਤਾਰਨਹਾਰ। ਕਹਿੰਦੇ ਸਮ ਦਮ ਆਦਿਕ ਵੈਰਾਗ, ਖਟ ਸੰਪਤੀ ਜਿਹੜੀ ਹੁੰਦੀ ਹੈ ਤੇ ਵਿਵੇਕ ਵੈਰਾਗ, ਇਹ ਸਾਰੇ ਜਿਹਨਾਂ 'ਚ ਗੁਣ ਨੇ, ਉਹ ਸਤਿਗੁਰੂ ਰੂਪ ਧਾਰਨ ਕਰਕੇ ਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਜੀ ਆਏ ਨੇ।
ਉਹਨਾਂ ਨੂੰ ਮੈਂ ਨਮਸਕਾਰ ਕਰਦਾ ਹਾਂ ਜਿਹੜੇ ਸਭ ਸ਼ੁਭ ਗੁਣਾਂ ਦੇ ਧਾਰਨੀ ਨੇ ਤੇ ਮੈਨੂੰ ਤਾਰਨ ਵਾਲੇ ਨੇ। ਸਭ ਸੰਤਨ ਕੇ ਚਰਨ ਕੋ ਨਮੋ ਕਰੂੰ ਕਰ ਜੋਰ। ਸਾਰੇ ਸੰਤਾਂ ਨੂੰ ਮੈਂ ਨਮਸਕਾਰ ਕਰਾਂ ਹੱਥ ਜੋੜ ਕੇ। ਤੂੰ ਹੀ ਬ੍ਰਹਮ ਸਰੂਪ ਹੈ, ਨਹੀਂ ਬਤਾਵੇ ਔਰ। ਉਹ ਜਿਹੜੇ ਸੰਤ ਨੇ ਇਹੀ ਕਹਿੰਦੇ ਨੇ ਵੀ ਆਤਮਾ ਬ੍ਰਹਮ ਹੈ, ਹੋਰ ਕੋਈ ਨਹੀਂ ਹੈ, ਆਤਮਾ ਹੀ ਪਰਮਾਤਮਾ ਦਾ ਰੂਪ ਹੈ। ਗਣਪਤ ਸ਼ਿਵ ਸੁਤ ਜੋ ਹੈ, ਬਿਘਨ ਬਿਨਾਸਨ ਜੋ ਹੈ। ਜੋ ਗਣੇਸ਼ ਜੀ ਸ਼ਿਵ ਜੀ ਦੇ ਪੁੱਤਰ ਹਨ, ਵਿਘਨਾਂ ਨੂੰ ਦੂਰ ਕਰਨ ਵਾਲੇ। ਪਦ ਬੰਦਨ ਮੈਂ ਨਿਤ ਕਰੂੰ, ਗ੍ਰੰਥ ਸਿੱਧ ਮਮ ਹੋਏ। ਮੈਂ ਉਹਨਾਂ ਨੂੰ ਨਮਸਕਾਰ ਕਰਦਾ, ਮੇਰੇ ਗ੍ਰੰਥ ਦੀ ਸਿੱਧੀ ਹੋ ਜਾਵੇ, ਗ੍ਰੰਥ ਵਧੀਆ ਬਣ ਜਾਵੇ, ਛਪ ਜਾਵੇ। ਹੈ
ਸਤਿ
ਏਕ ਰੋਜ਼ ਇੱਕ ਸੰਤ ਨੇ ਮੁਝ ਕੋ ਕਹਾ ਸੁਣਾਏ। ਇੱਕ ਦਿਨ ਇੱਕ ਸੰਤ ਨੇ ਮੈਨੂੰ ਕਿਹਾ, ਟੀਕਾ ਕਰੋ ਇਸ ਗ੍ਰੰਥ ਕੀ, ਹਮ ਦੇਵੇਂ ਤੁਰਤ ਛਪਾਏ। ਤੁਸੀਂ ਇਹਦਾ ਟੀਕਾ ਲਿਖੋ, ਵਿਦਵਾਨ ਹੋ, ਅਸੀਂ ਛਪਵਾ ਦਿਆਂਗੇ ਖਰਚਾ ਕਰਕੇ। ਤਥਾਸਤੂ ਮੈਨੇ ਕਰੀ। ਜਵਾਲਾ ਦਾਸ ਜੀ ਕਹਿੰਦੇ ਮੈਂ ਕਿਹਾ ਇੱਦਾਂ ਹੀ ਹੋਵੇਗਾ, ਠੀਕ ਹੈ, ਸਤ ਬਚਨ। ਜਸ ਮਤ ਕਰੂੰ ਬਖਾਨ, ਜਿਹੋ ਜਿਹੀ ਮੇਰੀ ਮੱਤ ਹੈ ਮੈਂ ਉਹੋ ਜਿਹਾ ਟੀਕਾ ਲਿਖਾਂਗਾ। ਗੁਰੂ ਨਾਨਕ ਕਾ ਧਿਆਨ ਧਰ ਕਰੂੰ ਆਰੰਭ ਸੁਜਾਨ। ਗੁਰੂ ਨਾਨਕ ਸਾਹਿਬ ਦੇ ਚਰਨਾਂ ਧਿਆਨ ਧਰ ਕੇ ਮੈਂ ਟੀਕਾ ਆਰੰਭ ਕੀਤਾ ਕਰਦਾ ਹਾਂ। ਅਤਿ ਸ੍ਰੀ ਸਾਰਕੁਤਾਵਲੀ ਰਾਜਨੀਤ ਪ੍ਰਧਾਨ, ਤੇ ਇਸ ਕਾ ਤਿਲਕ ਸੋ ਮੈਂ ਕਰੂੰ, ਲੱਜਾ ਰੱਖੇ ਭਗਵਾਨ। ਸ੍ਰੀ ਸਾਰਕੁਤਾਵਲੀ ਗ੍ਰੰਥ ਰਾਜਨੀਤੀ ਦਾ ਪ੍ਰਧਾਨ ਗ੍ਰੰਥ ਹੈ। ਇਹਦਾ ਮੈਂ ਹੁਣ ਤਿਲਕ ਟੀਕਾ ਕਰਨ ਲੱਗਾ ਹਾਂ, ਪਰਮਾਤਮਾ ਲਾਜ ਰੱਖ ਲਵੇ। ਇਸ ਕੋ ਸਰਵਣ ਮਨਨ ਕਰ, ਚਿਤ ਮੈਂ ਧਾਰੈ ਸੁਜੋਏ। ਕਹਿੰਦੇ ਜਿਹੜਾ ਇਹਨੂੰ ਮੰਨੇਗਾ, ਸੁਣੇਗਾ, ਚਿੱਤ 'ਚ ਧਾਰਨ ਕਰੇਗਾ, ਚਾਰੋਂ ਫਲ ਇਸ ਜਗਤ ਮੈਂ ਪਾਵਤ ਹੈ ਨਰ ਸੋਏ। ਚਾਰੇ ਫਲ ਉਹ ਪ੍ਰਾਪਤ ਕਰ ਲੈਂਦਾ। ਇੱਥੇ ਫਿਰ ਅੱਗੇ ਇੱਕ ਪੰਕਤੀ ਮਿਸ ਹੋ ਗਈ ਇਹਨਾਂ ਕੋਲੋਂ, ਲਿਖਣ ਵਾਲਿਆਂ ਕੋਲੋਂ, ਪਰ ਚਲੋ ਨਿਮਰਤਾ ਦਾ ਕੋਈ ਦੋਹਰਾ ਲਿਖਿਆ। ਅਪਰਾਧ ਖਿਮਾ ਮਮ ਕੀਜੀਏ, ਸੁਨੋ ਸੰਤ ਦੇ ਕਾਨ, ਕਿ ਮੇਰੇ ਸਾਰੇ ਭੁੱਲ ਗਲਤੀਆਂ ਮੇਰੀਆਂ ਮਾਫ ਕਰੋ ਤੇ ਸੰਤ ਜਨਾਂ ਮੇਰੀ ਬੇਨਤੀ ਸੁਣੋ, ਮੈਂ ਗ੍ਰੰਥ ਲਿਖਣ ਲੱਗਾ, ਅਸ਼ੀਰਵਾਦ ਦਿਓ। ਇਤੀ ਇੱਥੇ ਯਾਨੀ ਮੰਗਲਾਂ ਦੀ ਸਮਾਪਤੀ ਹੈ। ਹੁਣ ਇੱਥੇ ਸਵਾਲ ਜਵਾਬ ਆਉਣਗੇ, ਠੀਕ ਹੈ ਜੀ।
ਜੀ।
ਸ਼ੰਕਾ ਤੁਸੀਂ ਪੜ੍ਹੋ।
ਮੰਗਲ ਕੈ ਪ੍ਰਕਾਰ ਕਾ ਹੋਵੈ ਹੈ।
ਹਾਂ, ਇਹ ਕਹਿੰਦਾ ਵੀ ਸ਼ੰਕਾ ਇਹ ਕੀਤਾ ਵੀ ਮੰਗਲ ਕੈ ਪ੍ਰਕਾਰ ਕਾ ਹੋ, ਕੈ ਮੈਨੇ ਕਿਤਨੇ ਪ੍ਰਕਾਰ ਕਾ ਹੋਵੇ ਹੈ, ਠੀਕ ਹੈ ਜੀ। ਮੰਗਲ ਜਿਹੜਾ ਮੰਗਲਾਚਰਨ ਕਰਦੇ ਆ ਕਿੰਨੇ ਪ੍ਰਕਾਰ ਦਾ ਹੁੰਦਾ,
ਸਤਿ ਜੀ।
ਅੱਗੇ ਉਹਦਾ ਸਮਾਧਾਨ,
ਸਮਾਧਾਨ ਮੰਗਲ।
ਸਮਾਧਾਨ ਕਹਿੰਦੇ ਨੇ ਮੰਗਲ ਤੀਨ ਪ੍ਰਕਾਰ ਕਾ ਹੋਵੇ ਹੈ।
ਸਤਿ ਜੀ।
शंका, उनके नाम क्या हैं? समाधान, एक वस्तु निर्देश रूप, द्वितीय नमस्कार रूप, तृतीय आशीर्वाद रूप मंगल है। शंका, मंगल का की प्रयोजन है?
ਇਹਦੇ 'ਚ ਤਿੰਨ ਤਰ੍ਹਾਂ ਦਾ ਮੰਗਲ ਹੁੰਦਾ ਹੈ, ਤੁਹਾਨੂੰ ਦੱਸ ਦਈਏ। ਪਹਿਲਾ ਹੁੰਦਾ ਵੀ ਵਸਤੂ ਨਿਰਦੇਸ਼ ਰੂਪ, ਜਿਵੇਂ ਆਪਾਂ ਗੁਰੂ ਦਾ ਜਾਂ ਭਗਵਾਨ ਦਾ ਜਾਂ ਕਿਸੇ ਦਾ ਰੂਪ ਵਰਣਨ ਕਰਨਾ ਵੀ ਉਹਦਾ ਆਹ ਰੂਪ ਹੈ, ਇੱਦਾਂ ਉਹਦਾ, ਉਹਦੇ ਵਸਤੂ ਨਿਰਦੇਸ਼ ਹੋ ਗਿਆ।
ਠੀਕ ਹੈ ਜੀ। ਹਾਂ।
ਦੂਜਾ ਨਮਸਕਾਰ ਰੂਪ ਹੋ ਗਿਆ, ਜਿਵੇਂ ਮਤਲਬ ਭਾਈ ਗੁਰਦਾਸ ਨੇ ਕੀਤਾ, ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਨਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਹਾਂਜੀ।
ਸੱਤ ਜੀ।
ਦੂਜਾ ਨਮਸਕਾਰ ਰੂਪ ਹੀ ਹੁੰਦਾ। ਤੀਜਾ ਆਸ਼ੀਰਵਾਦ ਰੂਪ ਹੁੰਦਾ ਵੀ ਮੇਰੇ ਵਾਸਤੇ ਮੈਨੂੰ ਆਹ ਚਾਹੀਦਾ, ਆਪਣੇ ਜੋ ਮਨ ਦੀ ਇੱਛਾ ਹੋਵੇ ਉਹ ਮੰਗਣੀ।
ਸੱਤ ਜੀ।
ਤੋ ਕਹਿੰਦੇ ਆ ਵੀ ਤਿੰਨ ਪ੍ਰਕਾਰ ਦਾ ਮੰਗਲ ਹੈ, ਤੇ ਇੱਕੋ ਸ਼ਲੋਕ ਆਉਂਦਾ ਗੁਰਬਾਣੀ ਵਿੱਚ ਜਿਹਦੇ 'ਚ ਤਿੰਨੇ ਇਕੱਠੇ ਆ ਜਾਂਦੇ ਨੇ।
ਹਾਂਜੀ।
ਉਹ ਹੈ ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਹਾਂ।
ਡੰਡੌਤ ਬੰਦਨ ਨਮਸਕਾਰ, ਇਹ ਤੇ ਹੋ ਗਿਆ ਨਮਸਕਾਰ ਮੰਗਲ,
ਸੱਤ ਜੀ।
ਤੇ ਸਰਬ ਕਲਾ ਸਮਰੱਥ ਇਹ ਹੋ ਗਿਆ ਵਸਤੂ ਨਿਰਦੇਸ਼ ਪਰਮਾਤਮਾ, ਤੇ ਡੋਲਣ ਤੇ ਰਾਖੋ ਪ੍ਰਭੂ ਇਹ ਹੋ ਗਿਆ ਆਸ਼ੀਰਵਾਦ ਰੂਪ।
ਵਸਤੂ ਨਿਰਦੇਸ਼। ਆਸ਼ੀਰਵਾਦ।
ਤਿੰਨੇ ਮੰਗਲ ਇੱਕੋ ਮੰਗਲ ਸ਼ਲੋਕ ਚ ਆਉਂਦੇ ਆ।
ਸੱਤ ਜੀ।
ਮੰਗਲ ਦਾ ਕੀ ਪ੍ਰਯੋਜਨ ਹੈ, ਯਾਨੀ ਕਾਹਦੇ ਲਈ ਮੰਗਲ ਕੀਤਾ ਜਾਂਦਾ? ਕਹਿੰਦਾ ਬਿਨਾਂ ਪ੍ਰਯੋਜਨੰ ਮੰਦੋ ਵੀ ਨਾ ਪਰਵਰਤਤੇ, ਬਿਨਾਂ ਮਤਲਬ ਦੇ ਮੂਰਖ ਵੀ ਕੋਈ ਕੰਮ ਨਹੀਂ ਕਰਦਾ, ਮੰਦ ਬੁੱਧੀ ਵੀ।
ਹੂੰ ਹੂੰ।
ਕੋਈ ਵੀ ਉਹਨੂੰ ਕੋਈ ਲੋੜ ਹੋਏਗੀ ਤਾਂ ਹੀ ਕੋਈ ਕਰੇਗਾ ਨਾ।
ਸੱਤ ਜੀ।
ਤੇ ਕਹਿੰਦਾ ਮੰਗਲ ਦਾ ਪ੍ਰਯੋਜਨ ਕੀ ਹੈ ਵੀ ਤੁਸੀਂ ਕਰਨ ਲੱਗੇ ਹੋ ਸ਼ੁਰੂ 'ਚ ਮੰਗਲ ਕਿਉਂ ਕਰਨ ਲੱਗੇ ਹੋ? ਪ੍ਰਯੋਜਨ ਤੋਂ ਬਿਨਾਂ ਹੀ ਕਰਨ ਲੱਗੇ ਹੋ ਕਿ ਪ੍ਰਯੋਜਨ ਹੈ?
ਸੱਤ ਜੀ।
ਤਾਂ ਕਹਿੰਦੇ ਆ ਸਮਾਧਾਨ, ਇਸਮੇਂ ਤੀਨ ਹੇਤੂ ਹੈ, ਤੀਨ ਕਾਰਨ ਨੇ। ਇੱਕ ਤਾਂ ਸ਼੍ਰੇਸ਼ਟਾਚਾਰ, ਵੀ ਚੰਗੇ ਬੰਦੇ ਹਮੇਸ਼ਾ ਜਿਹੜੇ ਨੇ ਉਹ ਸ਼੍ਰੇਸ਼ਟਾਚਾਰ ਕਰਦੇ। ਪਹਿਲਾਂ ਆਪਾਂ ਮਿਲਦੇ ਹਾਂ ਜਦੋਂ ਫਤਿਹ ਬੁਲਾਉਂਦੇ ਹਾਂ, ਹੈਲੋ ਹਾਏ ਕਰਦੇ ਹਾਂ ਅਤੇ ਅਗਲੇ ਨੂੰ ਚਾਹ ਪਾਣੀ ਪਿਆਉਂਦੇ ਹਾਂ, ਘਰ ਬੁਲਾਉਂਦੇ, ਜੋ ਵੀ ਆਪਾਂ ਕਰਦੇ ਹਾਂ ਉਹਨੂੰ ਸ਼ਿਸ਼ਟਾਚਾਰ ਕਹਿੰਦੇ ਨੇ।
ਸੱਤ ਜੀ।
ਜਿਹੜਾ ਵਧੀਆ ਐਟੀਟਿਊਡ, ਜਿਹੜਾ ਚੰਗਾ ਰਵੱਈਆ ਜਿਹਨੂੰ ਆਪਾਂ ਕਹਿੰਦੇ ਹਾਂ ਨਾ।
ਹੂੰ ਹੂੰ ਹੂੰ।
ਤਾਂ ਉਹ ਕਹਿੰਦੇ ਆ ਵੀ ਸ਼ਿਸ਼ਟਾਚਾਰ ਦੇ ਰੂਪ 'ਚ ਮੰਗਲ ਕਰਨਾ ਕਾਰਨ ਹੈ ਇੱਕ ਤਾਂ। ਦੂਜਾ, ਦੁਤੀਆ ਗ੍ਰੰਥ ਕੀ ਨਿਰਵਿਘਨ ਸਮਾਪਤੀ।
ਸੱਤ।
ਦੂਜਾ ਕਾਰਨ ਹੈ ਵੀ ਗ੍ਰੰਥ ਨਿਰਵਿਘਨ ਸਮਾਪਤ ਹੋ ਜਾਏ, ਵੀ ਆਪਾਂ ਮੰਗਲਾਚਰਨ ਕਰਕੇ ਆਸ਼ੀਰਵਾਦ ਲੈ ਰਹੇ ਹਾਂ ਵੀ ਸਾਡੇ ਗ੍ਰੰਥ 'ਚ ਵਿਘਨ ਨਾ ਪਵੇ।
ਸੱਤ ਹੈ ਜੀ।
ਤ੍ਰਿਤੀय ਗ੍ਰੰਥ ਕਰਤਾ ਮੈਂ ਨਾਸਤਕ ਭ੍ਰਾਂਤੀ ਕੀ ਨਿਵਰਤੀ। ਤੀਜਾ ਕਾਰਨ ਇਹ ਹੁੰਦਾ ਵੀ ਜੇ ਮੰਨ ਲਓ ਗ੍ਰੰਥ ਅੱਜ ਤੇ ਆਪਾਂ ਲਿਖਤਾ, ਕੱਲ੍ਹ ਨੂੰ ਕਿਸੇ ਨੇ ਪੜ੍ਹਨਾ ਵੀ ਹੈ।
ਹਾਂਜੀ।
ਜਿਹੜਾ ਪੜ੍ਹੇਗਾ ਉਹ ਜੇ ਵੇਖੇਗਾ ਵੀ ਮੰਗਲ ਨਹੀਂ ਕੀਤਾ, ਤਾਂ ਇਹਦਾ ਮਤਲਬ ਵੀ ਰਾਈਟਰ ਜਿਹੜਾ ਹੋਏਗਾ ਉਹ ਉਹਦੇ ਬਾਰੇ ਸੋਚ ਲਏਗਾ ਪਾਠਕ ਬਈ ਉਹ ਬੰਦਾ ਨਾਸਤਕ ਸੀਗਾ, ਤੇ ਉਹ ਨਾਸਤਕ ਨਹੀਂ ਹੋਣ ਦੀ ਜਿਹੜੀ ਭ੍ਰਾਂਤੀ ਉਹ ਨਿਰਵਿਰਤੀ ਹੋ ਜਾਏਗੀ।
ਨਾਸਤਕ ਹੈ। ਸੱਤ ਹੈ ਜੀ।
ਨਾਸਤਕ ਗ੍ਰੰਥ ਕਰਤਾ ਮੈਂ ਨਾਸਤਕ ਭ੍ਰਾਂਤੀ ਕੀ ਨਿਰਵਿਰਤੀ। इन प्रयोजनों के लिए श्री संत श्रीमान हरदयाल जी श्री सारकुतावली ग्रंथ के आदि में ਮੂਲ ਸਿੰਚਨ ਨਿਆਏ ਸੇ। ਮੂਲ ਸਿੰਚਨ ਹੁੰਦਾ ਜਿਵੇਂ ਆਪਾਂ ਦਰਖਤ ਦੇ ਪੱਤਿਆਂ ਨੂੰ ਪਾਣੀ ਦਈਏ, ਟਾਹਣੀਆਂ ਨੂੰ ਪਾਣੀ ਦਈਏ, ਫਲਾਂ ਨੂੰ ਪਾਣੀ ਦਈਏ, ਪੱਤੇ ਟਾਹਣਿਆਂ ਨੂੰ ਦਈਏ, ਤੇ ਜੇ ਸਾਰੇ ਇੱਕੋ ਜਗ੍ਹਾ 'ਤੇ ਦੇਣਾ ਹੋਵੇ ਤਾਂ ਜੜ੍ਹ ਨੂੰ ਦੇ ਦਈਏ। ਹਾਂਜੀ, ਜੜ੍ਹ ਨੂੰ ਪਾਣੀ ਦਿੱਤਾ ਸਮਝੋ ਸਾਰੇ ਹੀ ਆ ਗਿਆ ਪਾਣੀ। ਤੋ ਇਸ ਕਰਕੇ ਕਹਿੰਦੇ ਮੂਲ ਸਿੰਚਨ ਨਿਆਏ ਕੀ ਮਤਲਬ ਨਿਆਏ ਸੇ ਸ੍ਰੀ ਵਿਸ਼ਨੂੰ ਭਗਵਾਨ ਕਾ ਨਮਸਕਾਰ, ਕਿਉਂਕਿ 33 ਕਰੋੜ ਦੇਵਤੇ ਇਕੱਲੇ ਇਕੱਲੇ ਦਾ ਕਰਨ ਨਾਲੋਂ ਵਿਸ਼ਨੂੰ ਦਾ ਮੰਗਲ ਕਰਤਾ, ਸਾਰਿਆਂ ਦੀ ਜੜ੍ਹ ਉਹੀ ਹੈ।
ਸੱਤ ਹੈ ਜੀ। ਸੱਤ ਹੈ ਜੀ।
ਤੋ ਇੱਥੋਂ ਹੁਣ ਅੱਗੇ ਦੋਹਰਾ ਸ਼ੁਰੂ ਹੁੰਦਾ, ਤੁਸੀਂ ਪੜ੍ਹੋਗੇ?
ਹਾਂਜੀ ਮਹਾਰਾਜ। ਦੋਹਰਾ। ਸ੍ਰੀ ਪਦ ਪ੍ਰਥਮ ਨਮਾਮ ਮਮ ਯੋਗੀ ਹਿਰਦੈ ਨਿਵਾਸ।
ਹਾਂ, ਸ੍ਰੀ ਪਤ ਪ੍ਰਥਮ ਨਮਾਮ ਮਮ ਦਾ ਆਖਰੀ ਅਰਥ ਤਾਂ ਇਹ ਹੈ ਵੀ ਸ੍ਰੀ ਜੋ ਲక్ష్ਮੀ ਹੈ ਉਹਦੇ ਪਤੀ ਵਿਸ਼ਨੂੰ ਜੀ ਨੂੰ ਪ੍ਰਥਮ ਪਹਿਲਾਂ ਨਮਾਮ ਕਰਦਾ ਮੈਂ, ਜੋ ਯੋਗੀਆਂ ਦੇ ਹਿਰਦੇ 'ਚ ਨਿਵਾਸ ਕਰਦੇ ਨੇ, ਭੋਗੀ ਦੇ ਹਿਰਦੇ 'ਚ ਉਦਾਸ ਰਹਿੰਦੇ ਨੇ, ਉਹ ਭਗਵਾਨ ਮੈਨੂੰ ਸ਼ੁਭ ਮਤ ਦਾ ਪ੍ਰਕਾਸ਼ ਕਰਨ। ਹਾਂਜੀ, ਤੋ ਹੁਣ ਇਹਦਾ ਜਿਹੜਾ ਟੀਕਾ ਕੀਤਾ ਇਹਨਾਂ ਨੇ ਉਹ ਪੜ੍ਹੋ।
ਸੱਤ ਹੈ।
ਟੀਕਾ ਸ੍ਰੀ ਸ੍ਰੀ
ਸੱਤ ਹੈ। ਠੀਕ ਆ। ਸਿੱਧੀ।
ਹਾਂ
ਹਾਂਜੀ ਮਹਾਰਾਜ, ਮੈਂ ਪੜ੍ਹਾਂ ਕਿ ਤੁਸੀਂ ਪੜ੍ਹੋ?
ਨਹੀਂ ਮੈਂ ਪੜ੍ਹਦਾ, ਤੁਸੀਂ ਨਾਲ ਦੇਖੀ ਜਾਓ।
ਸੱਤ ਹੈ ਜੀ।
ਸ੍ਰੀ ਜੋ ਲక్ష్ਮੀ ਤਿਸਕੇ ਪਤੀ ਜੋ ਵਿਸ਼ਨੂੰ ਭਗਵਾਨ ਹੈ। ਸ੍ਰੀ ਪਤ ਆ ਗਿਆ ਨਾ ਅਰਥ।
ਸੱਤ ਹੈ ਜੀ।
ਪ੍ਰਥਮ ਜੋ ਪਹਿਲੇ, ਮਮ ਜੋ ਮੇਰੀ, ਉਨਕੋ ਨਮਾਮ ਜੋ ਨਮਸਕਾਰ ਹੈ। ਨਾਲ ਨਾਲ ਅਰਥ ਇਹ ਚੱਲਦੇ, ਇਹ ਪੁਰਾਣੇ ਟੀਕੇ ਜਿਵੇਂ ਲਿਖੇ ਜਾਂਦੇ ਸੀ।
ਸੱਤ ਹੈ।
ਪ੍ਰਥਮ ਜੋ ਪਹਿਲੇ, ਮਮ ਜੋ ਮੇਰੀ, ਉਨਕੋ ਨਮਾਮ ਜੋ ਨਮਸਕਾਰ ਹੋ, ਯਾਨੀ ਪਹਿਲਾਂ ਮੇਰੀ ਵਿਸ਼ਨੂੰ ਭਗਵਾਨ ਨੂੰ ਨਮਸਕਾਰ ਹੈ। ਫਿਰ ਉਹ ਵਿਸ਼ਨੂੰ ਭਗਵਾਨ ਜੀ ਕੈਸੇ हैं? ਕਹਿੰਦੇ ਜੋ ਯੋਗੀ ਜਨਾਂ ਕੇ ਹਿਰਦੇ ਰੂਪੀ ਕਮਲ ਮੇਂ ਸਦਾ ਨਿਵਾਸ ਕਰਦੇ हैं, ਯੋਗੀ ਦਾ ਨਿਵਾਸ। और भोगी पुरुषों के हृदय से भाव पामर पुरुषों के चित्त से सदा उपराम रहे हैं, ਉਹਨਾਂ ਉਪਰਾਮ ਰਹਿੰਦੇ हैं।
ਸੱਤ।
शंका परमात्मा सर्व में व्यापक सुने जाते हैं।
ये जो आपने कथन करा है, योगी जना के हृदय में निवास करते हैं और भोगी पुरुषों के हृदय से उदास रहे हैं, भाव नहीं रहते, कहीं हुए कहीं ना हुए, फिर परमात्मा का व्यापकपना सिद्ध ना हुआ। इतना कहने से परमात्मा में परिच्छिन्नपना सिद्ध होवे है। ਸੋ ਆ ਗਿਆ ਸਮਝ? ਪਰਿਛਿੰਨ ਹੁੰਦਾ ਵੀ ਥੋੜੀ ਥਾਂ ਤੇ ਰਹਿਣ ਵਾਲਾ ਤੇ ਵਿਆਪਕ ਹੁੰਦਾ ਸਾਰੀ ਥਾਂ ਤੇ ਰਹਿਣ ਵਾਲਾ।
ਸਾਰੇ ਥਾਂ ਤੇ, ਹਾਂਜੀ।
ਕਹਿੰਦੇ ਵੀ ਜੇ ਯੋਗੀ ਦੇ ਭੋਗੀਆਂ ਦੇ ਹਿਰਦੇ 'ਚ ਉਦਾਸ ਰਹਿੰਦੇ ਆ, ਨਿਵਾਸ ਨਹੀਂ ਕਰਦੇ, ਤਾਂ ਫਿਰ ਇਹਦਾ ਮਤਲਬ ਵਿਆਪਕ ਤੇ ਨਾ ਹੋਏ।
ਵਿਆਪਕ ਕਿੱਦਾਂ ਹੋਏ? ਹਾਂਜੀ।
समाधान। योगी हृदय निवास। अब इसका और अर्थ सुनो। कैसे? वो विष्णु भगवान है जिसमें योगी पुरुष अपने हृदय कर सदा निवास करे हैं। ये दूजा अर्थ है। योगी हृदय निवास, योगी ਆਪਣੇ ਹਿਰਦੇ ਕਰਕੇ ਪਰਮਾਤਮਾ 'ਚ ਨਿਵਾਸ ਕਰਦੇ ਆ। फल ये है, योगी पुरुष मोक्ष को प्राप्त हो जावे है। और भोगी पुरुष अपने हृदय से जिस विष्णु से सदा उदास रहे है, भाव सिमरन भजन वो उसका कभी नहीं करे हैं, या ते जन्म मरण को प्राप्त होवे है। ਗੱਲ ਸਮਝ ਆ ਗਈ ਨਾ?
ਹਾਂਜੀ, ਵੀ ਉਹ ਕਿਉਂਕਿ ਉਹ ਉਦਾਸ ਰਹਿੰਦੇ ਤੇ ਉਹ ਉਹਨੂੰ ਫਿਰ ਦਰਸ਼ਨ ਨਹੀਂ ਕਰ ਸਕਦੇ।
ਉਹਦਾ ਅੰਦਰ ਬੈਠੇ ਨੂੰ ਹੀ ਨਹੀਂ ਵੇਖ ਸਕਦੇ ਹੋ।
ਹਾਂ।
शंका, आपने नमस्कार क्यों करी है? समाधान। वह मम सुमत प्रकाश, वो ਵਿਸ਼ਨੂੰ ਭਗਵਾਨ ਜੀ ਮੇਰੀ ਸ੍ਰੇਸ਼ਟ ਬੁੱਧੀ ਪ੍ਰਕਾਸ਼ ਕਰੇ। ਇੱਥੋਂ ਤੱਕ ਇਹ ਪਹਿਲੇ ਸ਼ਲੋਕ ਦਾ ਹੋ ਗਿਆ, ਇੰਨਾ ਹੀ ਕਰ ਲਈਏ ਅੱਜ।
ਸਤ ਬਚਨ ਮਹਾਰਾਜ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।